ਆ ਕਿੱਧਰੋਂ ਆਉਣ ਡਿਆ ਮੰਮੀ?
ਆਜਾ।
ਚਲੋ ਹੁਣ ਤੁਹਾਨੂੰ ਘੁਮਾ ਫਿਰਾ ਲਿਆਂਦਾ ਵਾ, ਠੀਕ ਆ? ਹੁਣ ਤਾਂ ਖੁਸ਼ ਜੇ?
ਹਾਂ।
ਹੁਣ ਨਾ ਆਪਣੀ ਮਾਂ ਨੂੰ ਜਾ ਕੇ ਕਹੀਂ ਵੀ ਨਾਨੀ ਨੇ ਘੁਮਾਇਆ ਫਿਰਾਇਆ ਨੀਗਾ, ਠੀਕ ਆ?
ਮੈਂ ਤਾਂ ਕਿੰਨੀ ਨਹੀਂ ਹੁੰਦੀ ਏਦਾਂ।
ਹਾਂ।
ਹੁਣ ਨਾ ਮੈਂ ਮਾਮੀ ਨੂੰ ਜਾ ਕੇ ਕਹਿਣਾ ਖਾਣ ਦੀ।
ਹਾਏ ਹਾਏ, ਆਲੂ ਵਾਲੇ ਪਰੌਂਠੇ ਤਾਂ ਹੁਣ ਖਾਦੇ, ਹੁਣ ਮਾਮੀ ਨੂੰ ਕੀ ਫਰਮਾਇਸ਼ ਪਾਉਣੀ ਤੂੰ?
ਮਾਮੀ ਨੇ ਬਣਾ ਦੇਣੇ ਆ।
ਬਣਾ ਤਾਂ ਉਹਨੇ ਦੇਣਾ ਵਾ ਨਾ, ਤਾਂ ਉਹਨੇ ਕਰਨੀ ਨੀ। ਤੇ ਪੁੱਤ ਇੰਨੀਆਂ ਤਲੀਆਂ ਚੀਜ਼ਾਂ ਚੰਗੀਆਂ ਵਾ?
ਨਹੀਂ।
ਹਾਂ।
ਖਾਣ ਲਈ ਥੋੜਾ ਨਾ।
ਹਾਂ।
ਕੁਛ ਪੀਣ ਲਈ ਬਣਾਉਂਗੀ।
ਅੱਛਾ, ਤੂੰ ਵੀ ਭੈਣੇ ਮਾਂ ਵਾਂਗੂ ਆਪਣੀ ਵਾਂਗੂ ਬੜੀ ਜਿੱਦੀ, ਉਹ ਵੀ ਨਿੱਕੀ ਹੁੰਦੀ ਏਦਾਂ ਹੀ ਕਰਦੀ ਹੁੰਦੀ ਸੀ। ਜਿਹੜੀ ਚੀਜ਼ ਦਾ ਨਾਂ ਲੈਣਾ ਉਹੋ ਹੀ ਖਾਣੀ। ਆਹ ਵੇਖ ਲੈ ਮੇਰਾ ਬਬਲੂ ਜਿਹਾ, ਕਿਤੇ ਕੋਈ ਚੀਜ਼ ਨਹੀਂ ਖਾਣ ਦਾ ਨਾਂ ਲੈਂਦਾ, ਹਨਾ ਮੇਰਾ ਪੁੱਤ? ਠੀਕ ਵਾ ਨਾ? ਵੇਖਿਆ ਈ?
ਮੰਮੀ ਕਿੱਧਰੋਂ ਆਈ ਆ?
ਇਹਨਾਂ ਨੂੰ ਘੁਮਾ ਫਿਰਾ ਕੇ ਲਿਆਈ ਓ। ਮੈਂ ਆਖਣ ਨਾ ਵੀ ਘਰੇ ਵਾੜਿਆ, ਉਦੋਂ ਦਾ ਮੀਂਹ ਵਰਨ ਡਿਆ ਸੀ ਤੇ।
ਆਹ ਮਹਾ ਮੀਂਹ ਹਟਿਆ ਉਦਾਂ।
ਆਹੋ, ਤੇ ਮੈਂ ਚੱਲ ਇਹਨਾਂ ਨੂੰ ਘੜੀ ਕੁ ਬਾਹਰ ਘੁਮਾ ਫਿਰਾ ਲਿਆਵਾਂ, ਉਧਰ ਤੇਰੀ ਤਾਈ ਵੱਲੋਂ ਆਈ ਇਹਨਾਂ ਲੈ ਕੇ।
ਠੀਕ, ਮੋਟਰ ਦਿਲ ਲੱਗਾ ਵਾ?
ਮੋਟੋ ਦਾ ਤਾਂ ਬੜਾ ਦਿਲ ਲੱਗਾ ਵਾ।
ਹਾਂ।
ਮੋਟੋ ਤਾਂ ਖੁਸ਼ੀ ਬੜੀ ਆ।
ਜਾਣਾ ਪਿੰਡ ਆਪਣੇ?
ਨਹੀਂ।
ਕਿਉਂ?
ਨਹੀਂ।
ਹਾਂ।
ਉਹਨਾਂ ਦਾ ਭਾਵੇਂ ਲੱਗਦਾ ਨਾ ਦਿਲ, ਤੇ ਇਹਦਾ ਵੇਲਾ ਲੱਗ ਗਿਆ ਇੱਥੇ।
ਕੋਈ ਨਾ, ਉਹਨਾਂ ਦਾ ਲੱਗੇ ਭਾਵੇਂ ਨਾ ਲੱਗੇ, ਮੈਨੂੰ ਨਾ ਉੱਤੇ ਆਉਣ ਨਹੀਂ ਦੇਣ ਦੇ ਮੈਨੂੰ।
ਲੈ।
ਆ ਇਹਨੂੰ ਕਦੀ ਪਰਵਾਹ ਹੋਸਟਲ ਚ ਪੜਦੀ ਆ।
ਫਿਕਰ ਨਹੀਂ ਫਾਕਾ ਨਹੀਂ ਏਡੇ ਨਿਆਣੇ।
ਮੰਮੀ ਜਿਹੜੇ ਨਿਆਣੇ ਹੋਸਟਲ ਚ ਪੜਦੇ ਨਾ, ਉਹ ਇਦਾਂ ਹੀ ਕਰਦੇ ਹੁੰਦੇ ਆ।
ਹਾਂ, ਆਹ ਹੀ ਤਾਂ ਉਮਰ ਵਾ ਨਾਲੇ ਮੰਨੇ ਖਾਣ ਪੀਣ ਦੀ, ਖੇਡਣ ਮੱਲਣ ਦੀ, ਜੇ ਆਹੋ ਹੀ ਉਮਰ ਦੇ ਫਿਕਰ ਪੈ ਜਾਣ ਤੇ ਫੇਰ ਤਾਂ ਬੰਦਾ ਕਾਹੇ ਜੋਗਾ ਹੀ ਨਹੀਂ।
ਹਾਂ। ਨਹੀਂ, ਹੋਸਟਲ ਵਾਲੇ ਨਿਆਣੇ ਦਾ ਨਾ ਮੋਹ ਘੱਟ ਹੀ ਪੈਂਦਾ ਆਪਣੇ ਮਾਂ ਪਿਓ 'ਚ, ਕਿਉਂਕਿ ਵੱਖ ਹੀ ਰਹਿੰਦੇ ਆ।
ਹਾਂ। ਘੱਟ ਹਾਂ। ਵੱਖਰੇ ਰਹਿੰਦੇ। ਆਹ ਵੇਖ ਸਾਡਾ ਜਿਹੜਾ ਚੁੰਨੂ ਮੁੰਨੂ ਜਿਹਾ, ਇਹਦਾ ਮੋਹ ਹੈ ਕਿ ਨਹੀਂ?
ਹਾਂ। ਇਹ ਵਾਕਈ ਨਹੀਂ ਹੁੰਦਾ ਤੇ।
ਆਹੋ।
ਹਾਂ, ਆ ਜਾਓ ਫਿਰ।
ਚਲੋ, ਆਂਦੀ ਆ ਮਾਮੀ ਨੂੰ ਕਹਿਣਾ ਕੁੱਖ ਖੜਾ ਬਣਾ ਕੇ ਖਵਾ ਪਿਆ। ਮੈਂ ਕਿਹਾ ਅੱਗੇ ਆਲੂ ਵਾਲੇ ਪਰੌਂਠੇ ਪਚ ਗਏ।
ਆ ਗੋਗਲ ਪੈਂਦੀ ਜਾਂਦੀ ਓ।
ਆਹੋ।
ਖਾਣਾ ਨਹੀਂ, ਪੀਣਾ ਵਾ।
ਅੱਛਾ।
ਹਾਂ, ਉਹ ਗੱਲ ਹੋਣੀ ਆ, ਨਾਨਕੇ ਜਾਵਾਂਗੇ ਤੇ ਮੋਟੇ ਹੋ ਕੇ ਆਵਾਂਗੇ।
ਮੋਟੇ ਹੋ ਕੇ ਆਵਾਂਗੇ। ਇਹਨੇ ਤਾਂ ਉਹੀ ਹੀ ਪੁਰਾਣਾ ਰਿਵਾਜ ਕਰ ਦੇਣਾ ਜਾਪਦਾ।
ਹਾਂ, ਇਧਰ ਆ ਓਏ।
ਚੱਲ ਆ ਜਾਓ।
ਅੱਗੇ ਭੱਜੀ ਜਾਂਦਾ।
ਇਹਦਾ ਵੀ ਦਿਲ ਲੱਗਾ ਸਮੀਰ ਨਾਲ ਹਨਾ।
ਆਹੋ, ਕਿ ਨਿਆਣੇ ਨਿਆਣਿਆਂ ਦੇ ਨਾਲ ਖੁਸ਼ ਰਹਿੰਦੇ।
ਹੂੰ।
ਚੱਲ ਆ ਜਾ।
ਬੱਲੇ ਬੱਲੇ, ਸਮਰੀਤ ਨੇ ਤੇ ਨਾ ਹਰ ਥਾਂ ਤੇ ਨਾ ਚੌਕ ਨਾਲ ਹੀ ਲਿਖਤਾ ਵਾ। ਨਿਆਣੇ ਵੀ ਨਾ, ਨਿਆਣਿਆਂ ਨੂੰ ਮਜ਼ਾ ਆਉਂਦਾ ਵਾ ਤੇ ਸਿਆਣੇ ਦੇ ਭਾ ਦਾ ਸਫਾਈ ਦਾ ਕੰਮ ਵੱਧ ਜਾਂਦਾ।
ਨਹਾ ਲਿਆ ਵਾ ਮਨਪ੍ਰੀਤ?
ਹਾਂਜੀ ਅੰਮਾ, ਨਹਾ ਲਿਆ ਸੀ।
ਆਹ ਜੇ ਨਹਾ ਲਿਆ, ਤੂੰ ਵਿਹਲੀ ਹੋ ਗਈ ਤਾਂ ਨਿਆਣੇ ਵੀ ਫਰਮਾਇਸ਼ਾਂ ਹੋਰ ਲੈ ਕੇ ਆ ਗਈ ਓ। ਤੇਰਾ ਕੰਮ ਨਹੀਂ ਮੁੱਕਣ ਦੇਣਾ ਇਹਨਾਂ ਨੇ।
ਹੁਣ ਕੀ ਮੋਟੋ?
ਕਫੀ ਨੂੰ ਬਣਾ ਦੋ।
ਚੱਲ।
ਕੀ?
ਜਾਂ ਫਿਰ ਰੈਸਟੋਰੈਂਟ ਤੋਂ ਮੰਗਾ ਦੋ।
ਰੈਸਟੋਰੈਂਟ ਤੋਂ ਨਹੀਂ ਮੰਗਾਉਣਾ, ਘਰੇ ਮੰਗਾ ਲੂੰ। ਮੈਨੂੰ ਚਾਕਲੇਟ ਸ਼ੇਕ ਬਣਾਉਣਾ ਆਉਂਦਾ, ਬਨਾਨਾ ਸ਼ੇਕ ਬਣਾਉਣਾ ਆਉਂਦਾ, ਹੋਰ ਦੱਸ ਕੀ? ਮਜੀਟੋ ਮੈਨੂੰ ਬਣਾਉਣਾ ਆਉਂਦਾ। ਕੀ ਚਾਹੀਦਾ?
ਹੂੰ ਚਾਕਲੇਟ ਸ਼ੇਕ ਨਹੀਂ ਪੀਣਾ ਮੈਂ। ਪੀ
ਕੋਲਡ ਕਾਫੀ ਬਣਾ ਦੇ ਇਹਨੂੰ।
ਹਾਂ ਹਾਂ ਹਾਂ।
ਕੋਲਡ ਕਾਫੀ, ਚੱਲ ਠੀਕ ਆ। ਹੁਣ ਨਾ ਮੇਰੀ ਧੀ ਨਾ ਇੱਥੇ ਨਾ ਲਿਖੀ ਚੰਗਾ।
ਠੀਕ ਆ।
ਹਾਂ, ਫਿਰ ਉਹ ਬੁਰਾ ਜਿਹਾ ਲੱਗਦਾ ਈ ਥੋੜਾ।
ਬਣਾ ਦੇ ਜੋ ਮੰਗਦੀ, ਫੇਰ ਨਾ ਮਾਂ ਨੂੰ ਸ਼ਿਕਾਇਤਾਂ ਲਾਵੇ।
ਮੈਂ ਨਹੀਂ ਲਾਉਂਦੀ ਹੁੰਦੀ।
ਜਦੋਂ ਗਈ ਨਾ ਉਦੋਂ ਇਹਦੇ ਤੋਂ ਪਹਿਲਾਂ ਇਹਦਾ ਮੂੰਹ ਐ ਠੂਸ ਕੇ ਘੱਲਣਾ ਵੀ ਸਾਡੀ ਸ਼ਿਕਾਇਤ ਨਾ ਲਾਵੇ ਕੋਈ।
ਆਹੋ। ਮਾਂ ਜੀ ਨੇ ਕਹਿਣਾ ਖਰਿਆ ਸੱਚੀ ਨੀ ਕੋ ਖਵਾਇਆ ਮਾਮੀ ਨੇ।
ਆਹੋ।
ਕਾਂ ਬੜਾ ਬੋਲਣ ਡਿਆ ਮੰਮੀ ਅੱਜ।
ਤੁਸੀਂ ਕੀ ਪੀਣਾ?
ਕਾਂ ਓਦਾਂ ਹੀ ਬੋਲਦੇ ਹੋਣੇ ਆ, ਜਾਂ ਕੋਈ ਆ ਜਾਊਗਾ।
ਸ਼ੁਕਰ ਵਾ ਕਾਂ ਵੀ ਬੋਲੇ ਕਿਤੇ। ਕਾਂ ਤੇ ਬੋਲਣਾ ਹੀ ਹਟ ਗਏ।
ਨਹੀਂ, ਮੈਂ ਮੈਂ ਸੁਣਿਆ ਕਿ ਜਦੋਂ ਕਾਂ ਬੋਲਦੇ ਹੁੰਦੇ ਉਦੋਂ ਕੋਈ ਪ੍ਰਾਹੁਣੇ ਹੁੰਦੇ ਹੁੰਦੇ ਆ।
ਪ੍ਰਾਹੁਣੀ ਤੂੰ ਜੋ ਆਈ ਹੈ, ਤੈਨੂੰ ਵੇਖ ਕੇ ਬੋਲੀ ਜਾਂਦਾ ਹੋਣਾ ਵਾ।
ਆਹੋ, ਤੂੰ ਬਾਹਰ ਤੈਨੂੰ ਘੁਮਾਉਣ ਫਰਿਆ ਸੀ ਨਾ, ਤਾਂ ਕਰਕੇ ਕਾਂ ਬੋਲਦਾ ਹੋਣਾ।
ਪ੍ਰਾਹੁਣੇ ਅੱਜ ਕੱਲ ਆਉਂਦੇ ਫੋਨ ਕਰਕੇ, ਫੋਨ ਆਊਗਾ ਕਿਸੇ ਦਾ ਤੇ ਫਿਰ ਵੇਖ ਲਾਂਗੇ।
ਚੱਲ ਖਵਾ ਕੁੜੀ ਨੂੰ।
ਚਲਾ ਨਾਲੇ ਮੈਂ ਤੈਨੂੰ ਨਾ ਸਿਖਾਲਾਂ।
ਆਹੋ, ਬਣਾਉਂਦੇ ਬਣਾਉਂਦੇ ਜੋ ਮੰਗਦੀ ਨਾ ਇਹਨੂੰ ਖਾਣ ਨੂੰ ਦੇ, ਨਾਲੇ ਇਹਨੂੰ ਬਣਾਉਣਾ ਸਿਖਾ ਲ, ਹੋਰ ਨਾ ਮਾਂ ਨੂੰ ਜਾ ਕੇ ਸ਼ਿਕਾਇਤਾਂ ਲਾਵੇ।
ਹੂੰ ਤੇ ਹੋਰ ਪੁੱਤ, ਜਿਹੜੀਆਂ ਚੀਜ਼ਾਂ ਰੈਸਟੋਰੈਂਟ 'ਚ ਮਿਲਦੀਆਂ ਨਾ, ਉਹੀ ਘਰੇ ਵੀ ਬਣਾ ਲਈਦੀਆਂ ਵਾ, ਸਵਾਦ ਵੀ ਉਨੀਆਂ ਹੀ ਹੁੰਦੀਆਂ।
ਤੇ ਨਾ
ਬਸ ਇਹ ਆ ਵੀ ਉੱਥੇ ਜਿ- ਜਿੱਦਾਂ ਹੁਣ ਘਰੇ ਗਲਾਸ ਵੇ ਵੇ ਕੇ ਥੱਕ ਜਾਈਦਾ ਵਾ ਨਾ, ਉੱਥੇ ਜਾਂਦਿਆਂ ਨੂੰ ਤੁਹਾਨੂੰ ਹੋਰ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਮਿਲ ਜਾਂਦੀਆਂ ਵਾ।
ਹੋਰ
ਬਾਕੀ ਘਰੇ ਵੀ ਬਣਾਉਣਾ ਸਿੱਖੀਦਾ ਹੁੰਦਾ ਵਾ, ਠੀਕ ਆ।
ਬਣਾਉਣ ਦੀ ਨਾ ਜਾਚ ਸਿੱਖ ਕੇ ਤੇ ਮਾਂ ਨੂੰ ਬਣਾ ਕੇ ਦਈ, ਨਾਲੇ ਇਹਨੂੰ ਦੱਸੀ ਵੀ ਮਾਮੀ ਨੇ ਮੈਨੂੰ ਆਹ ਕੁਛ ਦੱਸਿਆ ਬਣਾਉਣਾ।
ਆਹੋ।
ਚੰਗਾ।
ਠੀਕ ਆ।
ਆਹੋ, ਖਾਓ, ਦੇ ਇਹਨੂੰ ਜੋ ਮੰਗਦੀ ਖਾਣ ਨੂੰ, ਨਾਲੇ ਬਣਾਉਣਾ ਸਿਖਾ ਲ, ਚੰਗਾ।
ਜਿਹੜਾ ਸਾਨੂੰ ਜਿਹੜਾ ਸਾਨੂੰ ਆਹ ਠੀਕ ਜੇ।
ਆਹ
ਜਿਹੜੀ ਚੀਜ਼ ਸਾਨੂੰ ਨਾ ਨਾ ਆਈ ਬਣਾਉਣੀ, ਉਹ ਅਸੀਂ ਫੋਨ ਤੋਂ ਵੇਖ ਲੈਣੀ ਆ।
ਆਹ।
ਅਸੀਂ ਤੇ ਬੜੇ ਵੱਡੇ ਸ਼ੈਫ ਬਣ ਜਾਣਾ ਵਾ। ਮਾਮੂ ਤੇਰੇ ਨੇ ਉਹਦਾ ਫੈਣੀਆਂ ਵੀ ਲਿਆਂਦੀਆਂ ਸੀਗੀਆਂ।
ਫਿਰ ਮੈਨੂੰ ਆ ਦੇ।
ਇਹ ਖਾਣੀਆਂ ਹੁਣ ਫਿਰ ਇਹਦੇ ਲਈ ਦੁੱਧ ਚ ਪਾਉਣੀਆਂ ਕਿ ਚਾਹ ਚ? ਚਾਹ ਚ ਪਾਉਣੀਆਂ।
ਜੇ ਤੁਸੀਂ ਨਾ ਡਾਂਸ ਕਲਾਸ ਲਵਾਉਣੀ ਹੋ ਨਾ, ਮੇਰੇ ਕੋਲ ਲਵਾ ਲਿਓ।
ਅੱਛਾ, ਆਂਦਾ ਮੈਨੂੰ ਡਾਂਸ ਜਿੰਨਾ ਕੁ ਕਰਨਾ ਹੁੰਦਾ ਵਾ।
ਆਪਾਂ ਹੋਰ ਹੋਸਟਲ ਵਿੱਚ ਨਾ ਜਦੋਂ ਫ੍ਰੀ ਹੁੰਦੇ ਨਾ, ਆਪਾਂ ਸਾਰੀਆਂ ਕੁੜੀਆਂ ਮਿਲ ਕੇ ਡਾਂਸ ਕਰਦੇ ਹੁੰਦੀਆਂ ਸੀ।
ਹਾਂ। ਅੱਛਾ।
ਗਾਣਾ ਘਰੋਂ ਸਿੱਖ ਜਾਣਾ ਤੇ ਉੱਥੇ ਆ ਕੇ ਡਾਂਸ ਕਰੀ ਜਾਣਾ ਉਹੀ ਗਾਣਾ।
ਹਾਂ। ਤੇ ਹੋਰ ਕੀ ਆ ਪੁੱਤ, ਜੋ ਕੁਛ ਸਿੱਖਣਾ ਸਕੂਲ ਚੋਂ ਹੀ ਸਿੱਖਣ ਨੂੰ ਮਿਲਦਾ ਵਾ, ਠੀਕ ਆ। ਚੱਲ ਮੈਂ ਚਾਹ ਧਰੀ ਆ, ਮੈਂ ਲੈ ਕੇ ਆਉਣੀ। ਜਾ ਤੂੰ ਫਿਰ ਬਹਿ ਜਾ ਉੱਥੇ ਮੇਰੀ ਧੀ ਗਰਮੀ ਚ।
ਕਿਤੇ ਘਰ 'ਚ ਮਾਸਾ ਰੌਣਕ ਨਹੀਂ ਹੈਗੀ। ਤੁਹਾਨੂੰ ਮਾਸਾ ਇਹ ਗੱਲ ਦਾ ਪਤਾ ਵੀ ਹੈਗਾ ਵਾ? ਉਹ ਕੁੜੀ ਦੋ ਚਾਰ ਦਿਨ ਸਾਡੇ ਕੋ ਆਈ ਸੀ, ਜਿਹਦੇ ਕਰਕੇ ਨਾਨਕੇ ਚਲ ਗਈ। ਤੁਸੀਂ ਵੀ ਨੀ ਇੱਕ ਵਾਰੀ ਰੋਕਿਆ।
ਬਲਜੀਤ, ਰੋਕਿਆ ਕਿਉਂ ਨਹੀਂ ਮੈਂ? ਮੈਂ ਕਿੰਨਾ ਸਮਝਾਇਆ ਕਿ ਪੁੱਤ ਆਪਣੇ ਘਰੇ ਠੀਕ ਵਾ, ਪਰ ਉਹਨੇ ਕੀ ਪਤਾ ਕਿਹੜੇ ਨਾਨੀ ਆਪਣੀ ਨੂੰ ਫੋਨ ਲਾਤਾ ਤੇ ਨਾਨੀ ਵੀ ਘਰੇ ਵਿਹਲੀ ਬੈਠੀ, ਉਸੇ ਵੇਲੇ ਚੁੱਕਿਆ ਝੋਲਾ ਤੇ ਇੱਥੇ ਆ ਗਈ ਲੈਣ ਉਹਨੂੰ।
ਮੇਰਾ ਨੀ ਜੀ ਲੱਗਣ ਡਿਆ ਜੀ। ਏਦਾਂ ਕਰੋ, ਤਿਆਰ ਹੋਵੋ ਤੇ ਲੈ ਕੇ ਆਈਏ ਉਹਨੂੰ।
ਬਲਜੀਤ, ਮੈਂ ਉੱਥੇ ਕੀ ਕਰਨਾ ਵਾ? ਤੂੰ ਏਦਾਂ ਕਰ, ਅੱਧੇ ਕੁ ਘੰਟੇ ਤੱਕ ਬੱਸ ਆਉਣ ਵਾਲੀ ਆ ਤੇ ਬੱਸ ਸਟੈਂਡ ਤੈਨੂੰ ਛ- ਛੱਡ ਆਉਣਾ ਵਾ ਤੇ ਤੂੰ ਜਾ ਬੱਸੇ ਤੇ ਲਿਆ ਕੇ ਲੈ ਆ।
ਆਹੋ, ਪਹਿਲਾਂ ਮੈਂ ਘੰਟਾ ਇੱਥੇ ਉਡੀਕਦੀ ਰਵਾਂ ਬੱਸ ਸਟੈਂਡ ਤੇ, ਬੱਸ ਆਉਂਦੀ ਆ ਲੇਟ, ਫਿਰ ਮੈਂ ਉੱਥੇ ਕਿੰਨਾ ਚਿਰ ਲੱਗ ਜਾਣਾ, ਸ਼ਾਮਾਂ ਪੈ ਜਾਣੀਆਂ ਵਾ ਔਂਤਰੀਆਂ। ਤੁਸੀਂ ਏਦਾਂ ਕਰੋ, ਜਾਂ ਤਾਂ ਗੱਡੀ ਤੇ ਖੜੋ ਤੇ ਜਾਂ ਮੈਨੂੰ ਮੋਟਰਸਾਈਕਲ ਤੇ ਖੜੋ, ਝੱਟ ਲੈ ਕੇ ਆਪਾਂ ਆ ਜਾਣਾ ਵਾ।
ਉਹ ਜੇ ਮੈਂ ਗਿਆ ਨਾ, ਫੇਰ ਉਸੇ ਘੜੀ ਲੱਗ ਜਾਣੀ ਆ, ਭਰਾ ਤੇਰੇ ਨੇ ਫੇਰ ਜਿੱਦ ਕਰ ਦੇਣੀ, ਭਾਜੀ ਪੀ ਪੀ, ਫਿਰ ਤੈਨੂੰ ਪਤਾ ਫਿਰ ਉੱਥੇ ਗਿਆ ਤੇ ਫਿਰ ਟਾਈਮ ਲੱਗਣਾ ਹੀ ਆ।
ਨਹੀਂ ਕੋਈ ਠੇਕਾ ਵਾ ਵੀ ਹਰ ਵਾਰੀ ਪੀਣੀ ਪੀਣੀ ਆ? ਵੀ ਅੱਗੇ ਤੁਸੀਂ ਕਦੀ ਵੇਖੀ ਨੀ ਜ਼ਿੰਦਗੀ ਦੇ ਵਿੱਚ। ਨਾਲੇ ਕੁੜੀ ਆ ਸਾਡੇ ਨਾਲ, ਉੱਥੇ ਪੀ ਕੇ ਤਾਂ ਆਪਣਾ ਜਲੂਸ ਕਢਾਉਣਾ ਵਾ।
ਉਹ ਮੈਂ ਤੇ ਬਥੇਰਾ ਨਾ ਕਿ ਮੈਂ ਨਹੀਂ ਪੀਣੀ, ਪਰ ਤੇਰਾ ਭਰਾ ਹੀ ਨਹੀਂ ਹਟਦਾ।
ਭਰਾ ਨੇ ਤੇ ਕਹਿਣਾ ਕਹਿਣਾ ਵਾ, ਤੇ ਤੁਸੀਂ ਇੱਕ ਦਿਨ ਨਾ ਕਰਦੇ ਤੁਹਾਡੀ ਤੇ ਜਾਂ ਜ਼ਬਾਨ ਆਪ ਮੂਤਣ ਲੱਗ ਪੈਣੀ। ਉਹ ਤੇ ਸ਼ਰਾਬ ਵੱਲ ਵੇਖ ਕੇ, ਸ਼ਰਾਬ ਦੀ ਬੋਤਲ ਬਾਅਦ ਚ ਰੱਖੀ ਨੀ ਤੇ ਤੁਹਾਡੀ ਜ਼ਬਾਨ ਪਹਿਲਾਂ ਮੂਤਣ ਡੈ ਪੈਂਦੀ ਆ।
ਤੇ ਫਿਰ ਮੈਂ ਤਾਂ ਕਹਿਣਾ ਕਿ ਕੱਲੀ ਚੱਲ ਜਾ ਫਿਰ।
ਮੈਂ ਨੀ ਜੇ ਇਕੱਲੀ ਜਾਣਾ, ਤੇ ਆਪਣੀ ਜ਼ਬਾਨ ਤੇ ਵੀ ਕੰਟਰੋਲ ਤੁਹਾਨੂੰ ਰੱਖਣਾ ਪੈਣਾ ਵਾ। ਉਹ ਕਿਤੇ ਚੰਗੇ ਜਵਾਈ ਵੀ ਬਣ ਕੇ ਵਿਖਾਲ ਦੋ ਉੱਥੇ ਵੀ ਜਲੂਸ ਕੱਢ ਕੇ ਆਉਣਾ, ਹਰ ਵਾਰੀ ਲੇਟੇ ਲੁੱਟੇ ਮਾਰ ਕੇ ਹੀ ਆਉਣੇ ਆ।
ਤੇ ਹੋਰ ਚੰਗਾ ਜਵਾਈ ਕਿੱਦਾਂ ਬਣਾ? ਸਾਰਿਆਂ ਦੀਆਂ ਗੱਲਾਂ ਸੁਣਦਾ ਉਹਨਾਂ ਦੀਆਂ ਮੈਂ, ਸਾਰਾ ਕੁਝ ਮੰਨਦਾ ਉਹਨਾਂ ਦਾ। ਮੇਰੀ ਸਗੋਂ ਉੱਥੇ ਪੁੱਛ ਗਿੱਛ ਘਟ ਗਈ ਜਦੋਂ ਦੀ ਤੇਰੀ ਭਰਜਾਈ ਆਈ ਆ।
ਕੀ ਤੁਸੀਂ ਗੱਲਾਂ ਸੁਣਦੇ ਆ? ਦੱਸੋ ਹਾਂ ਪਹਿਲਾਂ, ਕਿਹੜੀਆਂ ਗੱਲਾਂ ਸੁਣਦੇ ਆ?
ਨਾ ਕਦੇ ਚੱਜ ਨਾਲ ਰੋਟੀ ਪਾਣੀ ਬਣਾ ਕੇ ਖਵਾਲਦੀ, ਨਾ ਗੱਲ ਨਾ ਬਾਤ ਕੋਈ, ਸੜਿਆ ਜਿਹਾ ਭੁਜੀਆ ਬਿਸਕੁਟ ਗਾੜੀ ਰੱਖ ਦਿੰਦੀ ਲਿਆ ਕੇ ਹਰ ਵਾਰੀ।
ਪਨੀਰ ਪਨਾਰ ਤੇ ਉਹ ਬਣਾ ਕੇ ਖਵਾਲ ਦਿੰਦੀਆਂ।
ਆਹ ਪਨੀਰ ਡਾਈ ਜਾਓ ਬਸ ਮੇਰੀ ਗਾੜੀ, ਜਦੋਂ ਜਾਂ ਪਨੀਰ ਡਾਹ ਲਿਆ ਕਰੋ, ਹੋਰ ਸਬਜ਼ੀਆਂ ਹੀ ਨਹੀਂ।
ਹੋਰ ਹੁਣ ਕੋਈ ਗੱਲ ਨਹੀਂ, ਐਰਕਾ ਮੱਛੀ ਬਣਵਾਵਾਂਗੇ, ਕਰ ਦਾਂਗੇ ਤੁਹਾਨੂੰ ਗਰਮ।
ਆਹ ਮੱਛੀ ਬਣਾਵਾਂਗੇ, ਭੁਲੇਖਾ ਮੈਨੂੰ ਮੱਛੂ ਦਾ ਤੁਹਾਡੇ ਨਹੀਂ ਹਟਣਾ, ਖੜਨਾ ਹੀ ਆ ਨਾਲ।
ਚਲੋ ਹੋ ਤਿਆਰ ਫਿਰ, ਐਵੇਂ ਨਾ ਗੱਲਾਂ ਬਣਾ ਬਣਾ ਕੇ। ਨਹੀਂ। ਹਾਂ,
ਚੱਲ ਫਿਰ ਜੇ ਕੋਈ ਗੱਲਬਾਤ ਹੋ ਗਈ ਤੂੰ ਜ਼ਿੰਮੇਵਾਰ ਹੋ, ਤਿਆਰ ਫਿਰ ਮੈਂ ਵੀ ਤਿਆਰ ਹੋਵਾਂ।
ਗੱਲਬਾਤ ਮੈਂ ਉੱਥੇ ਲਾਗੇ ਰਹਿਣਾ ਵਾ, ਮੈਂ ਵੀ ਤੁਹਾਡਾ ਪੂਰਾ ਧਿਆਨ ਰੱਖੂੰਗੀ।
ਉਹ ਚੰਗਾ ਬਾਬਾ, ਕੱਢ ਦੇ ਫਿਰ ਮੇਰੇ ਕੱਪੜੇ ਕਿੱਥੇ ਆ?
ਕੱਢ ਦਿੰਨੀ ਆ।
ਕੱਢ ਦੇ ਕੱਢ ਦੇ ਫਿਰ।
ਸਿਰ ਪੀੜ ਬੜੀ ਹੋਣ ਡਈ ਆ।
ਸਮਰੀਤ ਇੱਥੇ ਨਹੀਂ ਆਈ?
ਨਹੀਂ, ਤੇਰੇ ਨਾਲ ਨਹੀਂ ਗਈ?
ਨਹੀਂ, ਉਹ ਤੇ ਚਲ ਗਈ ਸੀ, ਮੈਂ ਤਾਂ ਉਬਾਲਾ ਦਵਾਉਣ ਲੱਗੀ ਸੀ ਚਾਹ ਨੂੰ। ਹਲੋ, ਕਹਿੰਦੀ ਇਹ ਖਾਣੀਆਂ ਫੈਣੀਆਂ, ਮੈਂ ਕਿਹਾ ਚੱਲ ਇਹ ਖਾ ਲਾ ਫਿਰ।
ਹਾਂ, ਫੈਣੀਆਂ ਨੂੰ ਤੇ ਯਾਰ ਜੀ ਨਹੀਂ ਕਰਨ ਡਿਆ।
ਤੇ ਆਪੇ ਤੇ ਲਿਆਂਦੀਆਂ ਵਾ।
ਉਹ ਤਾਂ ਮੈਂ ਕੁੜੀ ਵਾਸਤੇ ਲਿਆਂਦੀਆਂ, ਤੂੰ ਮੈਨੂੰ ਵੀ ਲਿਆਤੀਆਂ ਏ।
ਕਿਉਂ, ਤੁਸੀਂ ਕੀ ਪੀਣਾ ਵਾ?
ਮੌਸਮ ਬੜਾ ਵਧੀਆ ਹੋਣਾ। ਹੂੰ
ਫੇਰ
ਮੈਂ ਕਿਹਾ ਪੈਗ ਸੈਗ ਹੋ ਜਾਣਾ ਕਿਤੇ।
ਅੱਛਾ, ਮੈਨੂੰ ਰਾਤੀ ਵੀ ਸ਼ੱਕ ਹੋਣ ਡਿਆ ਸੀ ਕਿ ਤੁਹਾਡੀਆਂ ਹਰਕਤਾਂ ਤੇ, ਜਿਹੜੀ ਜ਼ਬਾਨ ਅੜਦੀ ਫਿਰਦੀ ਸੀ।
ਉਹ ਕਿੱਥੋਂ ਅੜਦੀ ਫਿਰਦੀ, ਉਹ ਤੇ ਬੰਦਾ ਉਦਾਂ ਹੀ ਡਹਿ ਪੈਂਦਾ ਵਾ। ਉਹ ਹੁਣ ਤੇ ਮੈਨੂੰ ਬਾਹਰ ਵੀ ਨਹੀਂ ਆਉਂਦੇ, ਅੱਗੇ ਮੈਂ ਚੱਲ ਜਾਂਦਾ ਸ਼ਾਮੀ ਮੁੰਡਿਆਂ ਮੁੰਡਿਆਂ 'ਚ ਬਹਿ ਜਾਂਦਾ ਸੀ।
ਮੈਨੂੰ ਤਾਂ ਬਾਅਦ ਚ ਚੇਤਾ ਆਇਆ ਜਦੋਂ ਮੰਮੀ ਪੁੱਛੀ ਜਾਂਦੇ ਸੀਗੇ ਬਾਹਰ ਤੇ ਨਹੀਂ ਗਿਆ ਕਿਤੇ, ਤੇ ਬਾਹਰ ਤੇ ਮੰਮੀ ਉਹਨਾਂ ਨੂੰ ਲੈਣ ਨਹੀਂ ਗਏ ਸੀਗੇ ਤੁਸੀਂ?
ਆਹ ਤੇ ਉਦੋਂ ਤੇ ਮੰਮੀ ਨੂੰ ਲੈਣ ਹੀ ਗਿਆ ਸੀ ਬਸ, ਉਹ ਤੇ ਜ- ਜਾਂਦਿਆਂ ਤਾਂ ਆ ਗਿਆ ਸੀ।
ਪਰ ਫਿਰ ਜ਼ਬਾਨ ਕਿੱਦਾਂ ਅੜਨ ਡਿਆ ਪਈ ਸੀ?
ਉਹ ਮੁੰਡੇ ਬੈਠੇ ਬੰਬੀ ਤੇ, ਉਹਨਾਂ ਫੋਨ ਕਰਤਾ, ਕਹਿੰਦੇ ਇੱਕ ਮਿੰਟ ਗੱਲ ਸੁਣ ਜੇ, ਤੇ ਮੈਂ ਗੱਲ ਸੁਣੀ, ਉਹਨਾਂ ਪੈਗ ਪਾਤਾ ਇੱਕ ਉਹਦੇ ਤੇ ਉਹਨਾਂ ਨੇ
ਸ਼ਾਬਾਸ਼, ਮੈਂ ਵੀ ਕਵਾਂ ਇੰਨਾ ਚਿਰ ਲੱਗ ਕਿੱਦਾਂ ਗਿਆ।
ਉਹ ਉਹਨਾਂ ਕੱਚਾ ਭੁੰਨਾ ਜਿਹਾ ਕੀਤਾ ਕਿ ਉਹੀ ਹੱਥ ਖੜ ਜਿਹਾ ਕਰਤਾ ਉਹਨਾਂ, ਇੱਕ ਪੈਗ ਪਿਆਲ ਕੇ ਮੁੜ ਕੇ ਨਾ ਉਧਰ ਜੋਗਾ ਨਾ ਉਧਰ ਜੋਗਾ।
ਤੇ ਹੁਣ ਪੱਕਾ ਨਾ ਡੈ ਪਿਓ, ਠੀਕ ਆ?
ਉਹ ਨਹੀਂ ਰਹਿੰਦਾ। ਆਹ ਮੀਟ ਮਾਟ ਬਣਾਈ ਹੈ ਮੈਂ ਨਾ, ਭਾਈ ਨੂੰ ਨਾ ਕਰਾਂ ਫੋਨ।
ਜਾਣ ਦੇ, ਮੰਮੀ ਸਾਹਮਣੇ ਨਾ ਮੇਰੇ ਕੋਲ ਨਾ ਕਰਵਾਇਓ ਉਹਨਾਂ ਵਾਸਤੇ।
ਕਿਉਂ? ਯਾਰ ਮੈਂ ਕਿਹਾ ਬਹਾਨਾ ਬੁਹਾਨਾ ਨਾਲ ਭਾਈ ਦੀ ਸੇਵਾ ਕਰਦੇ ਨਾਲੇ।
ਓਦਾਂ ਬਣਾਉਣਾ ਨਾ ਤੇ ਬਣਾ ਲਿਓ ਆਪੇ, ਨਹੀਂ ਤੇ ਫਿਰ ਆਰਡਰ ਕਰ ਲਿਓ ਉੱਥੋਂ ਰੈਸਟੋਰੈਂਟ ਵਿੱਚੋਂ। ਭਾਈਆ ਸੱਦ ਕੇ ਨਾ ਹੁਣ ਹੋਰ ਨਾ ਕਲੇਸ਼ ਪਵਾ ਦਿਓ ਮੇਰੇ ਗਲ ਐਵੇਂ ਹੀ।
ਨਾਲੇ ਮੈਂ ਕਿਹਾ ਭੈਣ ਨੂੰ ਮੈਂ
ਜੀ ਤੁਹਾਨੂੰ ਤੁਹਾਨੂੰ ਦਾ ਕਰਦਾ ਵਾ ਨਾ ਤੇ ਤੁਸੀਂ ਖਾ ਲਓ, ਭਾਈਏ ਦਾ ਕਰਨ ਡਿਆ ਵਾ।
ਤੇ ਤੇ ਨਾਲੇ ਮੈਂ ਕਿਹਾ ਭੈਣ ਵੀ ਆ ਜਾਂਦੀ, ਭਾਈਏ ਨੇ ਨਾਲ ਹੀ ਆਉਣਾ ਨੇ।
ਉਹ ਆਪਣੇ ਘਰ ਖਾ ਲਿਆ ਐਵੇਂ।
ਉਹ ਨਹੀਂ ਬਾਬਾ ਕਹਿੰਦਾ ਕੁਛ, ਚੱਲ ਮੈਂ ਖਾ ਲੈਂਦਾ ਕੋਈ।
ਆਹੋ, ਮੇਰੇ ਨਾ ਹੱਡ ਤੱਤੇ ਕਰਨ ਲੱਗਦੀ।
ਉਹ ਨਹੀਂ।
ਇੱਕ ਇੱਕ ਵਿਚਾਰੇ ਉਹਦੀ ਜਾਨ ਜਾਂਦੀ ਆ, ਪਤਾ ਨਹੀਂ ਵੀ ਕੁੱਕੜ ਧਰਨਾ ਵਾ ਕਿ ਬੱਕਰਾ ਧਰਨਾ ਵਾ ਤੁਸੀਂ ਹੈਂ। ਇੱਕ ਉਹਦੀ ਜਾਨ ਗਈ, ਉਤੋਂ ਮੇਰੇ ਮੋਰ ਤੱਤੇ।
ਉਹ ਕੁਛ ਨਹੀਂ ਹੁੰਦਾ, ਚੱਲ।
ਹੁਣ ਪਤਾ ਨਹੀਂ ਹੁਣ ਕਿਹਦਾ ਆਉਂਦਾ ਈ।
ਮੈਂ ਸੋਹਣਾ ਭਲਾ ਕਿਤੇ ਭੈਣ ਦਾ ਨਹੀਂ ਕਿਤੇ।
ਵੇਖਣ ਡਈ ਪੁੱਤ ਇਹ ਤੂੰ?
ਮੈਂ ਤੇ ਸਨੈਪਚੈਟ ਤੇ ਗੇਮ ਖੇਡਣ ਦੇ।
ਕੀ ਪਤਾ ਕੀ ਇਹ ਚੈਟਾਂ ਚੂਟਾਂ ਤੂੰ ਲਾਈਆਂ ਵਾ, ਮੈਨੂੰ ਤੇ ਇਹਨਾਂ ਦਾ ਊਂ ਹੀ ਨਹੀਂ ਪਤਾ ਲੱਗਦਾ ਕੀ ਹੈਗਾ ਤੇ ਕੀ ਨਹੀਂ ਇਹ।
ਗੇਮਾਂ।
ਲੈ ਨਾਨੀ ਦੋਤੀ ਇੱਥੇ ਬੈਠੀ ਆ। ਆ ਲੈ ਸਮਰੀਤ, ਇਹਦੇ ਵਿੱਚ ਹੀ ਰੱਖ ਕੇ ਖਾਵੀਂ, ਠੀਕ ਆ? ਗਰਮ ਹੀ ਆ ਓਦਾਂ। ਅਮਾ ਤੁਹਾਨੂੰ ਮੈਂ ਚਾਹ ਲਿਆ ਦਾਂ?
ਨਹੀਂ, ਮੈਨੂੰ ਵੀ ਫੈਣੀਆਂ ਹੀ ਲਿਆ ਦੇ ਮਾਸਾ।
ਨਹੀਂ ਮੰਮੀ, ਫੇਰ ਬੀਪੀ ਵੱਧ ਜਾਣਾ ਜੀ।
ਹਾਏ ਹਾਏ, ਕਿੰਨਾ ਕੁ ਵੱਧ ਚੱਲਿਆ ਵਾ? ਗੋਲੀ ਖਾ ਲੂੰਗੀ।
ਪਿਛਲੀ ਵਾਰੀ ਕਿੰਨਾ ਵਧੀਆ ਸੀਗਾ ਪਿਛਲੀ ਵਾਰੀ ਜਦੋਂ ਖਾਧੀਆਂ ਸੀ।
ਨਹੀਂ ਆਹ ਤੇਰੀ ਨੋਕਾ ਟੋਕੀ ਮੈਨੂੰ ਬਹੁਤ ਬੁਰੀ ਲੱਗਦੀ। ਓਦਾਂ ਤਾਂ ਤੂੰ ਮੈਨੂੰ ਬੜੀ ਚੰਗੀ ਲੱਗਦੀ ਆ, ਜਦੋਂ ਤੂੰ ਮੈਨੂੰ ਖਾਣ ਪੀਣ ਤੋਂ ਨੋਕਾ ਟੋਕੀ ਕਰਦੀ ਆ ਨਾ, ਮੈਨੂੰ ਤੂੰ ਮੱਥਿਓਂ ਦੁਖਦੀ ਆ ਵੀ ਬਸ ਆ ਕਹਿੰਦੀ ਕਿ ਮੈਨੂੰ ਵੀ ਲਿਆ ਦੇ।
ਤੇ ਮੰਮੀ ਫਿਰ ਜਦੋਂ ਬਿਮਾਰ ਹੋ ਜਾਂਦੇ, ਫਿਰ ਸਾਰੇ ਮੈਨੂੰ ਕਹਿਣ ਲੱਗ ਪੈਂਦੇ ਆ ਵੀ ਧਿਆਨ ਰੱਖਿਆ ਕਰ, ਧਿਆਨ ਰੱਖਿਆ ਕਰ।
ਖਾਣ ਤਾਂ ਤੂੰ ਮੈਨੂੰ ਹੁਣ ਕੁਛ ਦਿੰਦੀ ਨਹੀਂ, ਬਿਮਾਰ ਤੂੰ ਮੈਨੂੰ ਪਹਿਲਾਂ ਹੀ ਕਰ ਲਿਆ ਕਰ, ਸੁੱਕੇ ਪੁੱਕੇ ਬਿਮਾਰ ਕਰ ਛੜਿਆ ਕਰ।
ਲੈ ਲੈ ਵੇਖ ਲਾ, ਨਾਨੀ ਤੇਰੀ ਨੂੰ ਕਹਿੰਦੇ ਪਰਹੇਜ਼ ਕਰਾ ਲਓ ਤੇ ਨਾਨੀ ਤੇਰੀ ਗੁੱਸਾ ਕਰ ਜਾਂਦੀ ਹੈ।
ਨਾਨੀ ਤੁਸੀਂ ਪਰਹੇਜ਼ ਕਰਿਆ ਕਰੋ, ਫਿਰ ਐਵੇਂ ਮੇਰੀ ਮਾਮੀ ਨੂੰ ਗੁੱਸੇ ਹੋ ਜਾਂਦੇ।
ਏਦਾਂ ਕਰ, ਨ- ਅੱਗੇ ਨਹੀਂ ਮਾਮੀ ਮਾਣ ਤੇ ਮੁਰਤਲੀ ਤੇਰੀਆਂ ਗੱਲਾਂ ਸੁਣ ਕੇ ਚੁੱਪ ਟੱਪ ਚੜੂ ਸਮਾਨ। ਮੇਰੇ ਨਾ ਢਿੱਡ ਨੂੰ ਗੰਢ ਦੇ ਦੋ, ਮੈਂ ਕੁਛ ਖਾਵਾਂ ਹੀ ਨਾ, ਪਰਹੇਜ ਹੀ ਰਹੂਗਾ ਮੇਰਾ।
ਮੈਂ ਚਾਹ ਤੇ ਲਿਆ ਕੇ ਦੇਣ ਲੱਗੀ ਸੀਗੀ।
ਚਾਹ ਵੀ ਰਹਿਣ ਦੇ, ਉਹ ਵੀ ਨਾ ਕਦੇ ਮੇਰਾ ਬੀਪੀ ਵਧਾ ਦੇ।
ਚੱਲ ਮੈਂ ਲਿਆ ਦਿੰਨੀ, ਤੁਸੀਂ ਤੇ ਗੁੱਸਾ ਹੀ ਕਰ ਗਏ ਜੇ।
ਗੁੱਸਾ ਕਰ ਗਈ ਇੱਥੇ। ਜਦੋਂ ਚੀਜ਼ ਮੰਗੋ ਉਦੋਂ ਹੀ ਨੋਕੋ ਟੋਕੀ, ਜਦੋਂ ਚੀਜ਼ ਮੰਗੋ ਉਦੋਂ ਨੋਕੋ ਟੋਕੀ। ਇੰਨਾ ਅੱਗੇ ਆਪ ਕਰਦੀ ਹਾਂ, ਵੰਨ ਸਵੰਨਾ ਖਾਂਦੀ ਹਾਂ, ਬਣਾਉਂਦੀ ਹਾਂ, ਹੁਣ ਤਾਂ ਤੁਹਾਨੂੰ ਹੀ ਇਹਨੇ ਸੰਨ ਚਲਾਤਾ ਵਾ। ਚੀਜ਼ ਕੀ ਬਣਾਉਂਦੀ, ਸਿੰਨ ਸਿੰਨ ਚੀਜ਼ ਦਿੰਦੀ ਏ।
ਤੁਹਾਨੂੰ ਕੀ ਹੋ ਗਿਆ? ਮਾਮੀ ਤੁਹਾਡੇ ਭਲੇ ਵਾਸਤੇ ਹੀ ਕਹਿਣ ਦੇ।
ਲੈ ਤੂੰ ਤਾਂ ਮਾਮੀ ਦੀ ਚੁੰਮਚੀ ਬਣ ਗਈ ਆਣ ਕੇ।
ਨਹੀਂ, ਪਰ ਸਾਰਿਆਂ ਤੁਹਾਡੇ ਸਾਰਿਆਂ ਵੱਲ ਦੀ ਆ।
ਪਰ ਤੂੰ ਗੱਲ ਤਾਂ ਉਹਦੇ ਵੱਲ ਦੀ ਕਰਨ ਡਈ, ਤੂੰ ਸੋ ਕਹਿੰਦੀ ਵੀ ਮਾਮੀ ਮਾਮੀ ਨਾਨੀ ਨੂੰ ਵੀ ਦੇ ਥੋੜੀ ਬਹੁਤੀ ਚੀਜ਼ ਲਿਆ ਕੇ, ਉਹਦਾ ਵੀ ਜੀ ਕਰਦਾ। ਤੇ ਤੂੰ ਕਹਤਾ ਤੂੰ ਨਾਨੀ ਤੂੰ ਪਰਹੇਜ਼ ਕਰ, ਤੂੰ ਤਾਂ ਜ਼ਿਆਦਾ ਇਹਨੂੰ ਪੱਕਾ ਪਰਹੇਜ਼ ਕਰਾ ਜਾਣਾ।
ਹਾਂ ਤੇ ਫਿਰ ਤੁਹਾਡੇ ਭਲੇ ਵਾਸਤੇ ਹੀ ਸੋਚਣ ਦੇ, ਉਹ ਕਿਹੜਾ ਤੁਹਾਡਾ ਬੁਰਾ ਸੋਚਣ ਦੇ।
ਚੱਲ ਨੀ ਖਾ, ਮੇਰਾ ਭਲਾ ਤੂੰ ਵੀ ਨਾ ਜ਼ਿਆਦਾ ਸੋਚ।
ਆ ਲਓ ਮੰਮੀ।
ਲੈ ਹੁਣ ਵੀ ਤੇ ਲਿਆ ਕੇ ਦਿੱਤੀਆਂ ਇਹਨਾਂ ਤੇ ਉਦੋਂ ਲਿਆ ਕੇ ਦੇ ਦਿੰਦੀ।
ਤੇ ਹੁਣ ਤੇ ਫਿਰ ਦਬਕਾ ਹੀ ਇੰਨਾ ਕੁ ਮਾਰਤਾ ਸੀ ਕਿ ਵੀ ਲਿਆ ਕੇ ਦੇਣੀਆਂ ਸੀਗੀਆਂ।
ਦਬਕਾ ਮਾਰ, ਦਬਕਾ ਹੀ ਮਾਰਿਆ ਕੰਮ ਚੱਲਦਾ।
ਹਾਂ
ਜੇ ਮੈਂ ਇੰਨਾ ਕੁ ਦਬਕਾ ਨਾ ਨਾ ਮਾਰਾਂ ਤੇ ਮੈਨੂੰ ਤੇ ਤੂੰ ਰੋਟੀ ਵੀ ਨਾ ਖਾਣ ਦੇਵੇਂ। ਤੂੰ ਕਹ ਮੰਮੀ ਖਾ ਹੀ ਨਾ, ਪਰਹੇਜ਼ ਹੀ ਰੱਖ।
ਆਹੋ, ਖਾ ਪੀ ਕੇ ਫਿਰ ਡਾਕਟਰ ਦੀਆਂ ਦੁਕਾਨਾਂ ਚੱਲਣੀਆਂ, ਏਦਾਂ ਕਿੱਦਾਂ ਚੱਲ ਜਾਣ।
ਆਹੋ, ਤਾਂ ਉਹਨਾਂ ਨੇ ਫਿਰ ਸਾਡੇ ਸਿਰ ਤੋਂ ਹੀ ਚਲਾਉਣੀ ਆ, ਵੀ ਕੀ ਕਰਨ ਵਿਚਾਰੇ ਬੈਠੇ ਸਵੇਰ ਦੇ।
ਹਾਂ
ਕੋਈ ਗੱਲ ਨਹੀਂ।
ਤੇ ਹੋਰ ਹੁਣ ਉਹਨਾਂ ਨੇ ਵੀ ਪੈਸੇ ਖਰਚੇ ਪੜਾਈਆਂ ਤੇ, ਫਿਰ ਕੋਈ ਨਾ ਕੋਈ ਤਾਂ ਕਰਨਾ।
ਓਦਾਂ ਤਾਂ ਭਾਵੇਂ ਮੇਰਾ ਬੀਪੀ ਨਾ ਹੀ ਵੱਧਦਾ ਆ, ਤੂੰ ਕਹਿ ਕਹਿ ਕੇ ਜ਼ਿਆਦਾ ਵਧਾ ਦੇਣਾ।
ਮੰਮੀ ਆਪ ਹੀ ਵਾਧਾ ਵਾ, ਮੇਰੇ ਕਿਹਾ ਨਹੀਂ ਵਾਧਾ।
ਆ ਖਾਣ ਪੀਣ ਤੇ ਕੰਟਰੋਲ ਹੋਵੇ ਫੇਰ ਨਹੀਂ ਵਾਧਾ ਹੁੰਦਾ।
ਚੱਲ ਵੇਖੀ ਜਾ। ਵੇਖੀ ਜਾਊ ਤੇ ਵੱਧ ਵਾਜੂਗਾ ਤਾਂ ਉਹਨੂੰ ਨਾ ਦੱਸੀ, ਮੈਂ ਆਪੇ ਗੋਲੀ ਗੱਟਾ ਖਾ ਲੂੰਗੀ ਅੰਦਰ ਹੀ।
ਆਹੋ, ਬਾਅਦ ਕੋ ਹੋ ਗਿਆ ਤੇ ਫਿਰ।
ਹਾਂ, ਹੋਣਾ ਹੀ ਆ ਇੱਕ ਦਿਨ, ਖਾਣ ਤੋਂ ਬਗੈਰ ਵੀ ਹੋ ਜਾਣਾ ਵਾ।
ਚਲ ਕੋਈ ਨਹੀਂ, ਖਾਓ ਫਿਰ, ਮੈਂ ਵੀ ਖਾ ਲਾਂ ਫਿਰ।
ਆਹੋ ਤੂੰ ਖਾ, ਤੈਨੂੰ ਤਾਂ ਸਭ ਕੁਝ ਪਚੀ ਜਾਂਦਾ, ਸਾਨੂੰ ਨਹੀਂ ਪਚਣ ਦੇਣਾ ਤੂੰ। ਖਾ ਲਾ ਪੁੱਤ, ਠੰਡੀਆਂ ਹੋ ਜਾਣੀਆਂ ਵਾ, ਫੋਨ ਹੀ ਵੇਖੀ ਜਾਣ ਡਈ।
ਚੰਗੀ ਜਾਂਦੀ ਸਵਾਦ ਲੱਗਦੀਆਂ।
ਚਲੋ, ਸਮਰੀਤ ਨੇ ਸਾਰਾ ਟੱਬਰ ਬਿਠਾ ਕੇ ਫੈਣੀਆਂ ਖਾਣ ਤੇ ਲਵਾਤਾ ਨਾ।
ਹੋਰ ਜਿਹੜੀ ਚੀਜ਼ ਨੂੰ ਜੀ ਕਰੇ ਉਹ ਖਾ ਲੈਣੀ ਚਾਹੀਦੀ ਹੈ।
ਇੱਧਰ ਹੀ। ਬਹੁਤ ਸਵਾਦ ਵਾ ਅੱਜ ਤੇ, ਮਜ਼ੇ ਨਾਲ ਖਾਣੀਆਂ ਵਾ।
ਬੜੀਆਂ ਸਵਾਦ ਬਣੀਆਂ।
ਸਵਾਦ ਹੈ ਨਾ?
ਹੋਰ ਮੈਨੂੰ ਤੂੰ ਕਹਿਣ ਡਈ ਨਾ ਹੀ ਖਾ ਨਾ ਹੀ ਖਾ, ਮੈਂ ਤਾਂ ਵਾਂਝੀ ਰਹਿ ਜਾਣਾ ਖਾਣ ਤੋਂ।
ਲੈ ਮੈਂ ਮੈਂ ਬਸ ਪਰਹੇਜ਼ ਕਰਕੇ ਕਹਿੰਨੀ ਆ, ਉਦਾਂ ਇਹ ਬੜਾ
ਉਹ ਕੁਛ ਨਹੀਂ ਹੁੰਦਾ, ਇੰਨਾ ਪ- ਇੰਨਾ ਪਰਹੇਜ਼ ਵੀ ਨਹੀਂ ਰੱਖਣਾ ਚਾਹੀਦਾ।
ਸਾਰਿਆਂ ਤੋਂ ਸੌਖੀਆਂ ਇਹ ਬਣਦੀਆਂ ਹੀ।
ਆਹੋ।
ਹਾਏ ਮੈਂ ਮਰ ਜਾ, ਕਿੱਦਾਂ ਕੌਲੇ ਭਰ ਭਰ ਕੇ ਡਈਆਂ ਵਾ।
ਲੈ ਦੀਦੀ ਆ ਗਈ। ਸਤਿ ਸ਼੍ਰੀ ਅਕਾਲ ਦੀਦੀ।
ਲੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤੇ ਠੀਕ ਆ ਨਾ, ਇਹਨੂੰ ਮੋਟੀ ਕਰਨਾ ਹੀ ਆ, ਗੋਡੇ ਗੋਡੇ ਘਿਓ ਵਾ ਇਹਦੇ ਵਿੱਚ, ਪਤਾ ਨੀ ਲੱਗਣ ਡਿਆ ਵੀ ਮਾਂ ਆਈ ਆ, ਦਿਮਾਗ ਮੋਟਾ ਹੋ ਗਿਆ ਫੈਣੀਆਂ ਖਾ ਖਾ ਕੇ।
ਪੁੱਤ ਆਪਣੀ ਮਾਂ ਨੂੰ ਮਿਲ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ਼੍ਰੀ।
ਉਹ ਤਰ੍ਹਾਂ ਅੱਖਾਂ ਨਹੀਂ ਰਲਾਉਂਦੀ।
ਇਹਦੇ ਨੂੰ ਦੁੱਖ ਹੋ ਗਿਆ ਕਿ ਆ ਕੇ ਕੋਈ ਲੈਣ।
ਨਾਲੇ ਵੇਖ ਮੰਮੀ, ਤੂੰ ਵੀ ਆਪਣਾ ਪਰਹੇਜ਼ ਕਰਿਆ ਕਰ, ਤੇਰਾ ਤੇ ਗੋਡੇ ਗੋਡੇ ਬਲੱਡ ਪ੍ਰੈਸ਼ਰ ਵੱਧਦਾ ਵਾ, ਨਹੀਂ ਪਤਾ ਨਹੀਂ ਲੱਗਦਾ।
ਹਾਂ, ਨਹੀਂ ਵਾਧ ਵਾਧਾ ਤਾਂ ਹੈਗਾ ਵਾ। ਚੱਲ ਮੇਰਾ ਵੀ ਜੀ ਕੀਤਾ ਤੇ ਮੈਂ ਖਾ ਲਿਆ। ਅੱਗੇ ਵਹੁਟੀ ਕਹਿਣ ਡਈ ਵੀ ਨਾ ਖਾ ਨਾ ਖਾ, ਉਹਨੇ ਬਥੇਰੀ ਕਥਾ ਸੁਣਾਈ ਤੇਰੇ ਵਾਂਗੂ, ਪਰ ਮੇਰਾ ਅੱਜ ਜੀ ਕਰਦਾ ਮੈਂ ਖਾ ਹੀ ਲੈਣੀ, ਗੋਲੀ ਖਾ ਲੂੰਗੀ।
ਮੰਮੀ ਉਹਨੇ ਤੇ ਜੋ ਕਹਿਤਾ ਕਹਿਤਾ, ਫਿਰ ਲਿਆ ਕੇ ਵੀ ਦੇ ਦਿੱਤੀਆਂ ਤੇ ਉਹਨੇ ਆਪ ਵੀ ਕਿੱਡਾ ਕੌਲਾ ਭਰਿਆ ਤੇ ਕਿੱਧਰ ਨੂੰ ਉਹ ਆਪ ਜਾਣ ਡਈ ਆ। ਆਪਣਾ ਤੇ ਪਰਹੇਜ਼ ਉਹ ਮਾਸਾ ਵੀ ਨਹੀਂ ਕਰਦੀ, ਨਾਲ ਤੇਰਾ ਵੀ ਨਹੀਂ ਕਰਾਉਂਦੀ, ਔਰ ਨਾਲੇ ਉਹਨੇ ਮੇਰੀ ਕੁੜੀ ਨੂੰ ਫੜਾਈਆਂ ਵਾ।
ਤੇ ਚੱਲ ਫੇਰ ਕੀ ਪੁੱਤ, ਖਾਣ ਵਾਲੀ ਚੀਜ਼ ਉਹ ਮੰਗਣ ਡਈ ਤੇ ਉਹਨੇ ਫੜਾਤੀਆਂ।
ਮੈਂ ਤਾਂ ਖੁਦ ਨੂੰ ਮੰਗੀਆਂ ਮਾਮੀ ਕੋ।
ਚੱਜ ਦੀ ਚੀਜ਼ ਕੋਈ ਨਹੀਂ ਇੱਥੇ ਹੈਗੀ ਤੇਰੇ ਨਾਨਕਿਆਂ ਦੇ ਘਰੇ ਭਲਾ?
ਤੁਸੀਂ ਦੱਸ ਕੇ ਆਉਂਦੇ ਤੇ ਅਸੀਂ ਕੋਈ ਠੰਡਾ ਠੁੰਡਾ ਹੀ ਮੰਗਾ ਲੈਂਦੇ।
ਉਹ ਨਹੀਂ, ਠੀਕ ਵਾ ਪਾਣੀ।
ਹੂੰ
ਨਿਆਣਿਆਂ ਨੇ ਪੀ ਲਿਆ ਨਾ ਤੇ ਘਰ ਫਿਰ ਹੈ ਹੀ ਨਹੀਂ ਮੰਮੀ ਹੁਣ।
ਆ ਨਾ ਫੋਨ ਹੀ ਕੀਤਾ ਇਹਨਾਂ ਨੇ ਆਉਣ ਲੱਗਿਆ ਨੇ।
ਆਹੋ।
ਮੰਮੀ ਮੈਂ ਤਾਂ ਲੈਣ ਆਈ ਆਪਣੀ ਕੁੜੀ ਨੂੰ, ਦੋ ਤਿੰਨ ਛੁੱਟੀਆਂ ਉਹਦੀਆਂ ਰਹਿ ਗਈਆਂ ਵਾ, ਉਹ ਵੀ ਇੱਥੇ ਕੱਟ ਗਈ ਤੇ ਮੈਂ ਉਹਦੇ ਲਾਗੇ ਕਦ- ਕਦੋਂ ਰਹਿਣਾ ਵਾ?
ਨਹੀਂ ਤੇ ਹੋਰ ਪੈ ਗਈਆਂ ਛੁੱਟੀਆਂ, ਤੂੰ ਕੋ ਫਿਕਰ ਕਰ।
ਹੋਸਟਲ 'ਚ ਨੀ ਮੰਮੀ ਪਈਆਂ, ਹੋਸਟਲ ਜਾਣਾ ਹੀ ਪੈਣਾ ਵਾ।
ਹਾਂ ਅੱਛਾ,
ਤੁਸੀਂ ਆਪਣੇ ਮਨੋਂ ਹੀ।
ਸਾਡਾ ਤੇ ਬੜਾ ਜੀ ਲੱਗਾ ਸੀਗਾ ਇਹਦੇ ਨਾਲ, ਬੜੀ ਰੌਣਕ ਲਾਉਂਦੀ। ਰਾਤ ਇਹਨੇ ਗਿੱਧਾ ਪਾ ਪਾ ਕੇ ਦਿਖਾਇਆ ਸਾਨੂੰ ਕਿਤੇ, ਨਾਲ ਸਾਨੂੰ ਨਾ ਮਾਮੀ ਨਾਨੀ ਨੂੰ ਵੀ ਨਚਾਇਆ।
ਅਸੀਂ ਤਾਂ ਖੁਸ਼ ਹੀ ਬੜੇ ਹਾਂ।
ਅਮਾ ਤੇ ਖਾ ਲਓ ਫਿਰ, ਮੈਂ ਦੀਦੀ ਉਹਨਾਂ ਨੂੰ ਦੇ।
ਮੰਮੀ ਤੂੰ ਤੇ ਖੁਸ਼ ਸੀ, ਉਹਦੇ ਮੂੰਹ ਤੇ ਬਾਰਾਂ ਵੱਜ ਗਏ ਆ। ਉਧਰ ਤੇ ਵੇਖ, ਜਿਹੜੀਆਂ ਮੌਜਾਂ ਇੱਥੇ ਲੱਗੀਆਂ ਨਾ, ਉਹ ਉੱਥੇ ਨਹੀਂ ਨਾ ਲੱਗਣੀਆਂ।
ਨਹੀਂ ਚੱਲ ਬਲਜੀਤ, ਨਿਆਣਿਆਂ ਦੇ ਖੇਡਣ ਮੱਲਣ ਦੇ ਚਾਰ ਦਿਨ ਵਾ, ਕੋਈ ਗੱਲ ਨਹੀਂ।
ਮੰਮੀ ਉਹ ਤੇ ਠੀਕ ਆ, ਕਿਤੇ ਕੁੜੀ ਨੇ ਮੈਨੂੰ ਫੋਨ ਨਹੀਂ ਕੀਤਾ, ਇੱਕ ਵਾਰੀ ਪੁੱਛਿਆ ਨਹੀਂ ਵੀ ਮਾਂ ਤੂੰ ਕਿੱਦਾਂ ਠੀਕ ਵੀ ਹੈਗੀ ਆ।
ਨਹੀਂ ਉਹਨੇ ਤਾਂ ਤੈਨੂੰ ਯਾਦ ਹੀ ਨਹੀਂ ਕੀਤਾ, ਐਡੀ ਖੁਸ਼ੀ ਉਹ ਮਾਮੀ ਨਾਲ ਯਾਰੇ ਲੱਗੀ ਸੀ।
ਕੀ ਉਹਦਾ ਕੀ ਸੰਘਾਤਾ ਤੁਸੀਂ ਗਿੱਦੜ ਸਿੰਘੀ ਇਹਨੂੰ?
ਲੈ ਦੱਸ, ਅਸੀਂ ਕੀ ਸੰਘਾਤਾ?
ਕੱਲ ਮੈਂ ਨਿਆਣਿਆਂ ਨਾਲ ਸਵੇਰੇ ਲੈ ਗਈ ਉੱਥੇ, ਫਰਾਤ ਰਾ ਕੇ ਲਿਆਈ ਇਹਨਾਂ ਨੂੰ ਦੋਵਾਂ ਨੂੰ, ਤੇ ਘੜੀ ਉੱਥੇ ਲੱਗ ਗਈ, ਏਦਾਂ ਹੀ ਬਹਿ ਖਲੋ ਕੇ ਸਾਡਾ ਟਾਈਮ ਪਾਸ ਹੋ ਗਿਆ। ਤੇ ਉਹਨੇ ਤੈਨੂੰ ਕਿਹੜੇ ਵੇਲੇ ਯਾਦ ਕਰਨਾ ਸੀ?
ਇੱਕ ਗੱਲ ਸਹੀ ਹੋਈ ਜਿਹੜਾ ਮੈਂ ਤੁਹਾਨੂੰ ਦੱਸ ਕੇ ਨਹੀਂ ਆਈ, ਮੈਨੂੰ ਸਭ ਕੁਝ ਪਤਾ ਲੱਗ ਗਿਆ ਵਾ। ਵੇ ਕਿਦਾਂ ਮਹਿੰਦੀਆਂ ਲਾਈਆਂ, ਇਹੋ ਜਿਹੇ ਕੰਮ ਮੈਂ ਨਹੀਂ ਕਰਨ ਦਿੰਦੀ ਇਹਨੂੰ।
ਨਿਆਣੀ ਹੈ ਨਾ ਅਜੇ, ਜਦੋਂ ਸਿਆਣੀ ਹੋ ਜਾਊ ਅਸੀਂ ਵੀ ਰੋਕ ਲਾਂਗੇ। ਏਡੇ ਕਿ ਨਿਆਣੇ ਨੂੰ ਕੀ ਕਹਿਣਾ, ਰੀਝ ਹੁੰਦੀ ਨਿਆਣੇ ਨੂੰ, ਐਵੇਂ ਰੋਂਦੀ ਰਹਿਣਾ ਸੀ ਇਹਨੇ।
ਹੋਸਟਲ ਥੋੜਾ ਨਾ ਕੋ ਕਹਿੰਦੇ ਮਹਿੰਦੀ ਤੇ ਉਹਦੇ ਤੇ ਕੁੜੀਆਂ ਇੱਥੇ ਜੇ ਤੱਕ ਲਵਾ ਕੇ ਆਉਂਦੀਆਂ।
ਅੱਛਾ, ਤੈਨੂੰ ਬਹੁਤ ਪਤਾ ਵਾ, ਤੈਨੂੰ ਆਹੋ ਸ਼ੌਂਕ ਖਾ ਚੱਲੇ ਆ ਬਸ। ਛੇਤੀ ਬੰਦਿਆਂ ਕੋ ਤਿਆਰ ਹੋ ਤੇ ਕੱਪੜੇ ਵੇ ਕੋੜੇ ਕੋੜੇ ਮੈਲੇ ਪਾਏ, ਤੈਨੂੰ ਕਹਿੰਦੇ ਤਿਆਰ ਵੀ ਨਾ ਕੀਤਾ ਚੱਜ ਨਾਲ।
ਮੈਂ ਨੀ।
ਨਹੀਂ ਕੱਪੜੇ ਮਾੜੇ ਪਾਏ ਤੇ ਸਵੇਰੇ ਨਵਾਲਿਆ ਧਵਾਲਿਆ ਨੇ ਸਿਰ ਵੇਖ ਕਿਆ ਸੋਹਣਾ ਵਾਹ ਕੇ ਦਿੱਤਾ ਵਾ।
ਤੇ ਮੰਮੀ ਉਹਦੇ ਤੇ ਗੋੜੇ ਗੋੜੇ ਗੰਦੇ ਕੱਪੜੇ ਹੋਏ ਆ।
ਤੈਨੂੰ ਖਰਿਆ ਕਿੱਥੋਂ ਗੰਦੇ ਦਿਖਣ ਡਏ, ਖੇਡਦੇ ਸੀ ਦੋਵੇਂ ਜਾਣੇ ਏਦਾਂ ਹੀ। ਆਓ ਵੇਖ ਕਿੱਦਾਂ ਸਮਾਨ ਖਿਲਾਰਿਆ ਇਹਨਾਂ ਨੇ ਥੱਲੇ ਡਏ ਰੇਟ।
ਮਾਵਾਂ ਤੋਂ ਬਗੈਰ ਨਹੀਂ ਕੋਈ ਸਾਂਭਦਾ ਮੰਮੀ, ਜਿੰਨੀਆਂ ਮਰਜ਼ੀ ਮਾਮੀਆਂ ਇਹ ਚੋਚਲੇ ਮੋਚਲੇ ਕਰੀ ਜਾਣਾ, ਚੋਚਲੇ ਮੋਚਲੇ ਜੋਗੀਆਂ ਹੀ ਆ।
ਲੈ
ਨਾ ਕਿਤੇ ਨਿਆਣੇ ਦਾ ਲੀੜਾ ਧੋਣਾ ਆਵੇ, ਢਿੱਡ ਤੋਂ ਕਿੰਨੇ ਗੰਦੇ ਹੋਏ ਆ। ਮੈਨੂੰ ਕਿ ਮੈਂ ਕਿਹੜੀ ਅੰਨੀ, ਮੈਨੂੰ ਦਿਖਣ ਨਹੀਂ ਡੇਵੇ ਕਿਦਾ ਢੱਕਣ ਡਈ ਆ।
ਨਹੀਂ ਜਾਣ ਕੇ ਡਈ ਆ, ਇੱਥੇ ਉਹ ਮੁੰਡੇ ਦੇ ਨਾਲ ਕਾਕੇ ਦੇ ਨਾਲ ਖੇਡਣ ਡਈ ਸੀ, ਦੋਵੇਂ ਜਣੇ ਇੱਕ ਦੂਜੇ ਨਾਲ ਹੁੰਦੜ ਮੁੱਕੀ ਹੋਏ ਸੀ ਥੱਲੇ, ਤੇ ਚੱਲ ਲਿਬੜ ਗਏ ਤੇ ਅੱਗੇ ਫੇਰ ਕੀ ਹੋਇਆ ਲਿਬੜ ਗਿਆ ਤੇ ਏਦਾਂ ਨਾ ਕਰਿਆ ਕਰ।
ਲੈ ਆ ਪਹਿਲਾਂ ਹੀ ਚਾਹ ਬਣਾ ਕੇ ਰੱਖੀ ਸੀ ਦੋ ਘੰਟੇ।
ਹਾਏ ਨੀ ਦੋ ਘੰਟੇ ਅਸੀਂ ਖਾਣ ਡਏ ਤੇ ਤੇਰੇ ਵਾਸਤੇ ਦੋ ਘੰਟੇ ਪਹਿਲਾਂ ਬਣਾ ਕੇ ਰੱਖੀ। ਇਹ ਕਿੱਦਾਂ ਦੀ ਗੱਲ ਕਰਦੀ ਸਗੋਂ, ਉਸੇ ਵੇਲੇ ਤੈਨੂੰ ਲਿਆ ਕੇ ਸਗੋਂ ਫੜਾਤੀਆਂ ਪਾ ਕੇ।
ਪੀਓ। ਉਸੇ ਵੇਲੇ ਤਾਂ ਹੀ ਲਿਆ ਕੇ ਫੜਾਤੀਆਂ ਵੀ ਖੁੱਲੀ ਚਾਹ ਬਣਾ ਲਈ ਹੋਣੀ ਆ, ਸਰਬਲ ਸਰਬਲ ਕਰਦਾ ਹੋਣਾ ਵਾ, ਲਿਆ ਕੇ ਮੱਥੇ ਮਾਰਤੀਆਂ ਫੈਣੀਆਂ ਮੇਰੇ। ਹੋਰ ਤੁਹਾਡੇ ਘਰ ਭਲਾ ਕੱਖ ਨਹੀਂ ਹੈਗਾ?
ਜੇ ਤੈਨੂੰ ਚੀਜ਼ ਤੇਰੀ ਸੇਵਾ ਕਰਦੀ ਆ ਤਾਂ ਵੀ ਮਾੜੀ, ਜੇ ਨਹੀਂ ਕਰਦੀ ਤਾਂ ਵੀ ਮਾੜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਕੁੜੀਏ ਜੋ ਮਿਲਦਾ ਹੁੰਦਾ ਚੁੱਪ ਕਰਕੇ ਖਾਇਆ ਕਰ।
ਗੁੱਸਾ ਚੜਾ ਕੇ ਰੱਖ ਦਿੰਦੇ ਆ।
ਭਾਈਆ ਬੜਾ ਗੁੰਮ ਹੋਇਆ, ਕੀ ਹਾਲ ਆ?
ਉਹ ਭਰਾਵਾ ਭੈਣ ਤੇਰੀ ਉਹਨੇ ਚੁੱਪ ਹੀ ਰਹਿਣੀ ਜਾ ਕੇ।
ਸਾਸੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਤੂੰ ਸੁਣਾ? ਤੂੰ ਭੈਣ ਹੁੰਦੇ ਗਰਮ ਹੋਈ, ਕੀ ਹਾਲ ਵਾ?
ਗਰਮ ਹੋਵਾਂ ਨਾ ਤਾਂ ਕੀ ਕਰਾਂ? ਉਹ ਵੇਲਾ ਮੇਰੀ ਕੁੜੀ ਦਾ ਹਾਲ, ਕਿਤੇ ਬੰਦਾ ਚੱਜ ਦੇ ਕੱਪੜੇ ਪਾ ਦਿੰਦਾ ਆ, ਪੈਰ ਵੀ ਰੰਗ ਬਰੰਗੇ ਬਣਾਏ ਆ ਉਹਦੇ।
ਦੱਸ ਨਾਲੇ ਉਹ ਗੱਲ ਹੋ ਗਈ ਘਰੋਂ ਖਵਾਲਾ ਨਾ ਭੜੂਆ ਖਵਾਇਆ, ਉਹ ਗੱਲ ਤੇਰੀ ਆ ਕੁੜੀਏ। ਤੈਨੂੰ ਨਾ ਆਪਣੀ ਭਰਜਾਈ ਤੇ ਵਿਸ਼ਵਾਸ, ਨਾ ਭਰਾ ਤੇ ਤੇ ਨਾ ਮਾਂ ਤੇ ਰਹਿ ਗਿਆ। ਇੱਕੋ ਹੀ ਗੱਲ ਕਰੀ ਜਾਂਦੀ, ਕੱਪੜੇ ਗੰਦੇ ਪਾਏ, ਕੱਪੜੇ ਨਿਆਣੇ ਗੰਦੇ ਕਰਦੇ ਆ।
ਉਹ ਕੱਪੜੇ ਪੈਣ ਲਿਆਂਦੇ ਆ ਨਵੇਂ ਇਹਦੇ ਵਾਸਤੇ।
ਉਹ ਤੇ ਲੈ ਕੇ ਹੀ ਜਾਣੇ ਆ, ਉਹ ਤੇ ਸਾਡਾ ਹੱਕ ਬਣਦਾ ਵਾ। ਉਹ ਤੇ ਇੱਕ ਤੇ ਨਹੀਂ ਦੋ ਜੋੜੇ ਚਾਹੀਦੇ ਸੀ ਜਿੱਦਾਂ ਦੀ ਕੁੜੀ ਮੇਰੀ ਆਈ ਆ।
ਲੈ ਤੇ ਦੋ ਹੀ ਲੈ ਦਾਂਗੇ।
ਥੋੜਾ ਟਾਈਮ ਹੋਇਆ, ਥੋੜਾ ਟਾਈਮ ਹੋਇਆ ਵਾ।
ਕੀ?
ਥੋੜਾ ਟਾਈਮ ਹੋਇਆ, ਕਿੰਨਾ ਟਾਈਮ ਹੋ ਗਿਆ?
ਉਹਦਾ ਭੈਣ ਗਈ ਤੇਰੇ ਤੇ ਹੀ ਓਦਾਂ ਮੂੰਹ ਫੱਟ ਜਵਾਬ ਦਿੰਦੀ ਓਦਾਂ।
ਜਵਾਬ ਨਾ ਨਾ ਦਵੇ ਤੇ ਤੁਹਾਡੇ ਵਰਗੇ ਸੂਤਰ ਬਣਾ ਹੋਣ। ਮੈਂ ਤਾਂ ਕਹਿੰਦੀ ਵੀ ਚੰਗੀ ਨੱਕ 'ਚ ਨਕੇਲ ਪਾਉਣਾ ਸੀ ਮਾਮੇ ਆਪਣੇ ਦੇ।
ਹਾਂ ਫਿਰ ਛੱਡ ਕੇ ਜਾਓ, ਮੈਨੂੰ ਆਪ ਕਰ
ਕਿਉਂ ਛੱਡ ਕੇ ਜਾਵਾਂ? ਕੋਈ ਗੱਲ ਨਹੀਂ, ਦੋ ਦਿਨ ਰਹਿ ਲਿਆ ਵਾ ਤੇ ਪਾ ਕੱਪੜੇ, ਜਿਹੜਾ ਇੱਕ ਅੱਧਾ ਸੂਟ ਹੋਰ ਲਿਆ ਕੇ ਦੇਣਾ ਤੇ ਦੇ।
ਉਹ ਤੂੰ ਨਾ ਟੈਨਸ਼ਨ ਲੈ, ਇਹਨਾਂ ਨੂੰ ਰੱਖਣਾ ਜੀ ਮੈਂ ਇੱਥੇ।
ਆਹੋ ਇਹਨਾਂ ਨੂੰ ਨੀ ਜਾਂਦੇ।
ਮੈਂ ਨੀ ਜਾਣਾ ਮਾਮੂ, ਜੋ ਮਰਜ਼ੀ ਕਰ ਲਓ।
ਉਹ ਨਹੀਂ ਜਾਣਾ।
ਜੇ ਨਹੀਂ ਵੀ ਹੋਇਆ ਨਾ, ਮੈਂ ਜਾਂ ਫਿਰ ਸਟੋਰ 'ਚ ਜਾਂ ਫਿਰ ਬਾਥਰੂਮ 'ਚ ਜਾ ਕੇ ਕੁੰਡੀ ਲਾ ਲੈਣੀ।
ਹੈਂ?
ਹਾਂ।
ਮੂੰਹ ਬੰਦ ਕਰ ਲੈ ਇੱਥੇ ਹੀ।
ਲੈ ਜਾ, ਉਹ ਮੇਰਾ ਦੋ ਚਾਰ ਦਿਨ ਰਹੀ ਤੇ ਤੇਰਾ ਨਾਂ ਲੈਣ ਡਈ।
ਜੀ।
ਉਹ ਤੇ ਪੀੜਾ ਪਾ ਕੇ ਬਹਿ ਗਈ ਆ, ਇੱਥੇ ਪੜ੍ਹਨਾ ਨਹੀਂ ਆ।
ਪੀੜਾ ਪਾ ਕੇ ਤੂੰ ਕੀ ਪਤਾ ਕਿੰਨਾ ਕੁ ਗੁੱਸੇ ਹੁੰਦੀ ਹੋਏਗੀ, ਕਿੰਨੇ ਕੁ ਤਸੀਹੇ ਦਿੰਦੇ ਜਿਹੜਾ ਤੇਰੇ ਨਾਲ ਜਾਣ।
ਉਹ ਨਹੀਂ ਗੁੱਸੇ ਹੁੰਦੀ ਮਾਂ।
ਉਹ ਮੰਮੀ ਕੋਈ ਤਸੀਰ ਨਹੀਂ, ਮਾਂ ਵਾਂ ਮੈਂ, ਦੁਸ਼ਮਣ ਨਹੀਂ ਗੀ, ਮਾਂ ਵਾਂ।
ਤੇ ਫਿਰ ਅਸੀਂ ਵੀ ਨਾਨਕੇ ਆ, ਮੈਂ ਵੀ ਤੇਰੀ ਮਾਂ ਵਾਂ। ਤੈਨੂੰ ਤੇ ਮੇਰੇ ਤੇ ਵਿਸ਼ਵਾਸ ਨਹੀਂ ਵੀ ਚੱਲ ਚਾਰ ਦਿਨ ਆਈ ਛੱਡ ਜਾ, ਤੂੰ ਮਗਰੇ ਦੌੜੀ ਆ ਗਈ ਲੈਣ ਇਹਨੂੰ।
ਮੰਮੀ ਕੀ ਕਰਾਂ, ਮੇਰਾ ਵੀ ਨਹੀਂ ਜੀ ਲੱਗਦਾ, ਮੈਂ ਤੇ ਆਪਣੇ ਕਰਕੇ ਲਿਆਂਦੀ ਸੀ ਵੀ ਚਾਰ ਦਿਨ ਮੇਰੇ ਲਾਗੇ ਰਹੂਗੀ।
ਚੱਲ ਹੁਣ
ਅੱਛਾ, ਹੋਸ ਜਦ ਮੈਂ ਹੋਸਟਲ ਗਈ ਸੀ ਉਦੋਂ ਤੁਹਾਡਾ ਜੀ ਕਿੱਦਾਂ ਲੱਗਾ ਸੀ ਫਿਰ ਮੇਰਾ ਇੱਕ ਸਾਲ ਤੇ ਸ਼ਾਇਦ ਮੈਂ
ਤੂੰ ਵੀ ਚੁੱਪ ਕਰ ਜਾ ਘੜੀ, ਉਹਨਾਂ ਦੀ ਰਾਜੀ ਬਾਜੀ ਪੁੱਛ ਲੈ, ਤੂੰ ਆਪਣੀ ਕਥਾ ਸ਼ੋਕੇ ਪੈ ਗਈ ਹੁੰਦੀ।
ਨਾ ਖਾ ਲੋ ਫੈਣੀਆਂ।
ਖਾ ਲੈਨੇ ਆ।
ਹਾਂ
ਹੋਰ ਭਲਾ ਇਹਨਾਂ ਕਰ, ਨਾ ਕਿਤੇ ਕੱਚ ਦੀਆਂ ਗਲਾਸੀਆਂ ਹੈਗੀਆਂ, ਨਾ ਕਿਤੇ ਕੱਚ ਦੇ ਕੌਲੇ ਹੈਗੇ ਆ, ਨਾ ਕਿਤੇ ਬਿਸਕੁਟ ਭੁਜੀਆ, ਨਾ ਉਹੋ ਹੀ ਖਵਾਲਣਾ ਹੁੰਦਾ, ਉਹੋ ਹੀ ਚੱਜ ਨਾਲ ਹੁਣ ਖਵਾਲ ਦਿੰਦੇ।
ਤੇ ਜੇ ਬਲਜੀਤ ਤੈਨੂੰ ਦੇ ਦਿੰਦੇ ਨਾ ਚਾਹ ਤੇ ਬਿਸਕੁਟ ਭੁਜੀਆ, ਤੂੰ ਕਹਿਣਾ ਸੀ ਆਪ ਸ- ਆਪ- ਆਪ ਖਾਣ ਡੇ ਪੈਣੀਆਂ ਤੇ ਮੈਨੂੰ ਉਹ ਮੱਥੇ ਮਾਰੇ, ਤੂੰ ਦੂਜੇ ਬੰਨੇ ਹੋਣਾ ਸੀ। ਪੁੱਤ ਤੂੰ ਇਹ ਖਾ ਲਾ, ਤੈਨੂੰ ਭੁਜੀਆ ਬਿਸਕੁਟ ਨਾਲ ਚਾਹ ਵੀ ਪਿਆਲ ਦੇਣੇ, ਫਿਕਰ ਨਾ ਕਰ ਤੂੰ।
ਮੇਰਾ ਤਾਂ ਜੀ ਕਰਦਾ ਤੇਰੇ ਪੈਰੀਂ ਹੱਥ ਲਾਵਾਂ, ਨਹੁੰ ਦੀ ਹੋਈ ਮਰ ਚੱਲੀ ਆ।
ਨਹੀਂ ਮੈਂ ਨੋਈ ਦੀ ਕਿੱਥੇ ਗੱਲ ਕਰਨ ਡਈ, ਮੈਂ ਤਾਂ ਤੇਰੀ ਕਰਨ ਡਈ ਵੀ ਧੀਏ ਤੂੰ ਖਾ ਲਾ ਸਗੋਂ,
ਭਾਈਆ ਫੜ ਤੂੰ ਤੇ ਖਾ।
ਤੂੰ ਵੀ ਖਾ ਲੈਨੇ ਆ।
ਖਾ ਲਾ ਤੂੰ ਵੀ।
ਆਉਂਦਿਆਂ ਮੱਥਾ ਸਾੜ ਕੇ ਰੱਖ ਦਿੱਤਾ ਵਾ।
ਉਹ ਮੇਰੀ ਭੈਣ ਦਾ ਆਰਡਰ ਹੋ ਗਿਆ ਤੇ ਤੂੰ ਨਾ ਖਾਤੇ ਬੜਾ ਹੋ ਨਹੀਂ ਖਾ ਤੂੰ।
ਹਾਂ
ਮੈਂ ਤੇ ਭਰਾਵਾ ਮੈਨੂੰ ਆਰਡਰ ਹੋਇਆ ਕਿ ਜੋ ਮੈਂ ਕਹੂੰਗੀ ਉਹ ਹਾਂਜੀ ਹਾਂਜੀ ਕਰਨਾ ਬਸ, ਮੈਂ ਠੀਕ ਆ।
ਚੰਗੇ ਤੂੰ ਕਾਜੂ ਲਿਆ ਕੇ ਦਿੱਤੇ ਆ ਨਾ ਭਾਈ ਆਪਣੇ ਨੂੰ।
ਜੇ ਭਾਈ ਦੀ ਮੈਂ ਸੇਵਾ ਕਰਦਾ ਤੇਰੇ ਕੋਲ ਵੀ ਨਹੀਂ ਜਰੀ ਜਾਂਦੀ।
ਆ ਵੇ ਤੇਰੇ ਗਾੜੀ ਜੋੜੇ ਹੱਥ, ਅੱਜ ਨਾ ਕਿਤੇ ਸੇਵਾ ਦਾ ਨਾਂ ਲੱਲੀ ਭਰਾਵਾ, ਅੱਗੇ ਮੈਂ ਬੜੀ ਦੁਖੀ ਹਾਂ, ਮੈਂ ਸਮਝਾ ਕੇ ਲਿਆਂਦਾ ਘਰੋਂ।
ਚੱਲ ਭਰਾਵਾ ਹੁਣ ਮੈਂ ਚੁੱਪ ਕਰਕੇ ਸੇਬ ਖਾਣਗੇ ਖਾ ਲੈਣਾ ਦੋ।
ਕੋਈ ਗੱਲ ਨਹੀਂ, ਕੀ ਖਾ। ਹਾਂ ਘੱਟ ਹੀ ਖਾਈ ਭਾਈਆ।
ਤੂੰ ਵੀ ਮਾਸਾ ਖਾ ਲੈਣੀ ਕਿ ਤੈਨੂੰ ਦੇਸ ਨਕਾਲਾ ਦਿੱਤਾ ਵਾ।
ਨਹੀਂ ਮੈਂ ਖਾ ਕੇ ਆਇਆ।
ਤੂੰ ਹੈਗਾ ਪ੍ਰੋਗਰਾਮ?
ਉਹ ਕਰਦੇ ਕੋਈ ਨਹੀਂ।
ਚੁੱਪ ਕਰਕੇ ਤੇ ਚਾਹ ਪੀਓ ਤੇ ਚੱਲੀਏ।
ਮੇਰੇ ਪਾਪਾ ਦਾ ਜੋ ਮਨ ਹੋਊਗਾ ਕਰੂਗੇ ਉਹ।
ਉਹ ਰਹਿਣਾ ਵਾ ਭੈਣ, ਰਹਿਣਾ ਵਾ।
ਤੂੰ ਤੇ ਬੋਲ ਹੀ ਨਾ ਨਾ ਮੇਰੇ ਨਾਲ, ਆਉਂਦੇ ਨੂੰ ਕਿਤੇ ਮਿਲੀ ਨਹੀਂ, ਮੈਂ ਘਰ ਜਾ ਕੇ ਗੱਲ ਕਰੂੰ ਤੇਰੇ ਨਾਲ।
ਮੈਂ ਜੋ ਜਾਣਾ ਹੀ ਨਹੀਂ ਸੀ ਘਰ ਜਾਣਾ ਕਿੱਦਾਂ ਆਪਾਂ।
ਚੱਲ ਕੋਈ ਨੀ ਪੁੱਤ, ਜਾਣਾ ਪੈਣਾ।
ਜਾ ਸ਼ਾਮ ਖੇਡ ਕਰੋਨਾ ਜਾ ਕੇ,
ਏਦਾਂ ਕਰੀ, ਦੋ ਅਜੇ ਰਹਿਣਾ ਵਾ ਮੰਮੀ ਤੇਰੀ ਨੇ ਅੱਜ, ਅੱਜ ਨਹੀਂ ਜਾਣ ਦੇਣਾ, ਅੱਜ ਨਹੀਂ ਜਾਣ ਦੇਣਾ ਇਹਨੂੰ।
ਜਾ ਖੇਡ ਕਰੋਨਾ ਜਾ ਕੇ।
ਇਹ ਤਾਂ ਐਵੇਂ ਏਦਾਂ ਕਰੀ ਜਾਂਦੀ ਹੈ, ਪਤਾ ਨੀ ਕਾਹਦਾ ਗੁੱਸਾ ਚੜਿਆ ਉੱਥੇ, ਕਿਤੇ ਭੂਆ ਨਾਲ ਤਾਂ ਨਹੀਂ ਲੜ ਕੇ ਆ ਗਈ?
ਭੂਆ ਨਾਲ ਤੇ ਮੰਮੀ ਰੋਜ਼ ਦੋ ਹੱਥ ਹੁੰਦੇ ਆ, ਮੈਂ ਤੇ ਗਲਤੀ ਕਰ ਲਈ ਹਾਂ ਕਰਕੇ। ਮੈਨੂੰ ਕਿਤੇ ਓਪੜ ਥਾਂ ਵਿਆਹ ਦਿੰਦੀ ਨਾ, ਉੱਥੇ ਹਜੇ ਮੇਰਾ ਵਸੇਬਾ ਹੋ ਜਾਣਾ ਸੀ, ਪਰ ਇੱਥੇ ਨਹੀਂ ਮੇਰਾ ਭੂਆ ਨੇ ਹੋਣ ਦੇਣਾ। ਭੂਆ ਤਾਂ ਦੋ ਹੱਥ ਕਰਦੀ ਰਹਿੰਦੀ ਆ ਦਿਨ ਰਾਤ, ਬਸ ਉਹ ਤੇ ਮੌਕਾ ਲੱਭਦੀ ਆ।
ਤੁਹਾਡੀ ਤੇ ਲੜਾਈ ਮੁੱਕਣੀ ਨਹੀਂ ਜਾਪਦੀ।